ਤੁਸੀਂ ਆ ਕੇ ਜੇ ਚੱਲ ਸਕਦੇ ਗਲੀ ਚਲੋ, ਸ਼ੀਤਲ ਅੰਗੁਰਾਲ ਦੇ ਕੰਮ ਦਿਖਾ ਦਿੰਨੇ ਆ, ਠੀਕ ਹੈ ਨਾ? ਗਲੀ ਪੂਰੀ ਭਰੀ ਪਈ ਹੈ ਸੀਵਰੇਜ ਦੇ ਪਾਣੀ ਨਾਲ, ਗੰਦੇ ਪਾਣੀ ਨਾਲ। ਨਾ ਅੱਜ ਤੱਕ ਰਿੰਕੂ ਨੇ ਠੀਕ ਕੀਤਾ। ਉਹ ਤੇ ਇਸ ਤੇ ਕਹਿੰਦਾ ਮੈਨੂੰ ਤਾਂ ਤੁਹਾਡੇ ਹਲਕੇ ਦੀ ਲੋੜ ਹੀ ਨਹੀਂ ਹੈਗੀ ਵੋਟਾਂ ਦੀ, ਤੇ ਉਹੀ ਉਹਦਾ ਹਿਸਾਬ ਕਿਤਾਬ ਹੈ। ਜਿਹੜੇ ਵਿਕਾਊ ਆ ਉਹ ਟਿਕਾਊ ਨਹੀਂ ਹੋ ਸਕਦੇ।
ਕਿਵੇਂ ਦੇਖਦੇ ਹੋ, ਕੌਣ ਜਿੱਤੇਗਾ ਫਿਰ ਐਤਕੀ, ਸ਼ੀਤਲ ਅੰਗੁਰਾਲ ਜਾਂ ਕੋਈ ਹੋਰ?
ਸ਼ੀਤਲ ਦਾ ਨਹੀਂ ਆਉਂਦਾ ਭਾਈ ਐਤਕੀ।
ਲੋਕਾਂ ਨੇ ਵੋਟਾਂ ਪਾਈਆਂ ਸੀ ਨਾ, ਇਹ ਦੂਜੇ ਪਾਸੇ ਚਲੇ ਗਏ, ਉਹਨਾਂ ਨਾਲ ਕੰਮ ਖਰਾਬ ਹੋ ਗਿਆ।
ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਦੇ ਵੈਸਟ ਏਰੀਆ 'ਚ ਜਿਮਨੀ ਚੋਣ ਹੈ ਤੇ ਜਿਮਨੀ ਚੋਣ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਅੱਜ ਵੱਖ-ਵੱਖ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ। ਤੇ ਇਸ ਟਾਈਮ ਅਸੀਂ ਵੈਸਟ ਏਰੀਏ ਦੇ ਚੌਂਕ ਦੇ ਵਿੱਚ ਖੜੇ ਹਾਂ, ਜਿਹੜਾ ਮੇਨ ਚੌਂਕ ਇੱਥੇ ਦਾ ਦੱਸਿਆ ਜਾਂਦਾ ਹੈ। ਸੋ ਇੱਥੇ ਆਏ ਹੋਏ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਕੀ ਕੁਝ ਕਹਿਣਾ ਉਹਨਾਂ ਦਾ, ਕਿ ਕਿਸ ਕੈਂਡੀਡੇਟ ਨੂੰ ਇਸ ਵਾਰ, ਕਿਹੜੀ ਪਾਰਟੀ ਨੂੰ ਇਸ ਵਾਰ ਐਮਐਲਏ ਆਪਣੇ ਹਲਕੇ ਦਾ ਦੇਖਣਾ ਚਾਹੁੰਦੇ ਨੇ। ਸਾਡੇ ਨਾਲ ਇੱਥੇ ਲੋਕ ਨੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਆਂਟੀ ਜੀ, ਵੈਸਟ ਏਰੀਆ 'ਚ ਕਿਹਨੂੰ ਦੇਖਣਾ ਚਾਹੁੰਦੇ ਹੋ ਇਸ ਵਾਰ ਐਮਐਲਏ?
ਭਾਜੀ, ਮੈਂ ਤਾਂ ਨਹੀਂ ਆ, ਇਹਨਾਂ ਨੂੰ ਪੁੱਛ ਲਓ।
ਸਰ, ਕੀ ਕਹਿਣਾ ਚਾਹੋਗੇ? ਸ਼ੀਤਲ ਅੰਗੁਰਾਲ ਛੱਡ ਗਏ ਸੀਗੇ ਆਮ ਆਦਮੀ ਪਾਰਟੀ, ਹੁਣ ਬੀਜੇਪੀ ਚਲੇ ਗਏ ਨੇ।
ਅੱਛਾ।
ਕੀ ਕੌਣ ਜਿੱਤੂਗਾ? ਜਿੱਤ ਸਕਦੇ ਦੁਬਾਰਾ ਫਿਰ ਉਹ?
ਬਿਲਕੁਲ ਨਹੀਂ।
ਤੇ ਤੁਹਾਡੇ ਹਿਸਾਬ ਨਾਲ ਕੌਣ ਜਿੱਤ ਸਕਦਾ?
ਸਾਡੇ ਹਿਸਾਬ ਨਾਲ ਕਾਂਗਰਸ।
ਕਾਂਗਰਸ, ਮਤਲਬ ਚੰਨੀ ਵਾਲਾ ਜਾਦੂ ਦੁਬਾਰਾ?
ਜਾਦੂ ਨਹੀਂ, ਤੁਸੀਂ ਆ ਕੇ ਜੇ ਚੱਲ ਸਕਦੇ ਗਲੀ ਚਲੋ, ਸ਼ੀਤਲ ਅੰਗੁਰਾਲ ਦੇ ਕੰਮ ਦਿਖਾ ਦਿੰਨੇ ਆ, ਠੀਕ ਹੈ ਨਾ? ਗਲੀ ਪੂਰੀ ਭਰੀ ਪਈ ਹੈ ਸੀਵਰੇਜ ਦੇ ਪਾਣੀ ਨਾਲ, ਗੰਦੇ ਪਾਣੀ ਨਾਲ। ਨਾ ਅੱਜ ਤੱਕ ਰਿੰਕੂ ਨੇ ਠੀਕ ਕੀਤਾ। ਉਹ ਤੇ ਇਸ ਤੇ ਕਹਿੰਦਾ ਮੈਨੂੰ ਤਾਂ ਤੁਹਾਡੇ ਹਲਕੇ ਦੀ ਲੋੜ ਹੀ ਨਹੀਂ ਹੈਗੀ ਵੋਟਾਂ ਦੀ, ਤੇ ਉਹੀ ਉਹਦਾ ਹਿਸਾਬ ਕਿਤਾਬ ਹੈ। ਜਿਹੜੇ ਵਿਕਾਊ ਆ ਉਹ ਟਿਕਾਊ ਨਹੀਂ ਹੋ ਸਕਦੇ।
ਬਿਲਕੁਲ। ਸੋ ਲੋਕ ਦੇ ਵਿੱਚ ਇੱਕ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲੋਕਾਂ 'ਚ ਗੁੱਸਾ ਵੀ ਹੈ ਕਿ ਜਿਹੜੇ ਦਲ ਬਦਲੂ ਸੀਗੇ ਉਹਨਾਂ ਨੂੰ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਨਕਾਰਦੇ ਹੋਏ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ।
ਕੌਣ ਜਿੱਤ ਸਕਦਾ ਐਤਕੀ ਫਿਰ ਐਮਐਲਏ?
ਇਹਦੇ ਬਾਰੇ ਭਾਈ ਸਾਨੂੰ ਵੀ ਪਤਾ ਹਾਂ।
ਸ਼ੀਤਲ ਅੰਗੁਰਾਲ ਪਿਛਲੀ ਵਾਰੀ ਜਿੱਤੇ ਸੀ, ਐਤਕੀ ਜਿੱਤ ਸਕਦੇ?
ਪਤਾ ਨਹੀਂ, ਇਹਦੇ ਬਾਰੇ ਨਹੀਂ ਕੁਝ ਕਹਿ ਸਕਦੇ।
ਸੋ ਲੋਕ ਇੱਥੇ ਖਰੀਦਦਾਰੀ ਕਰਨ ਆਏ ਹੋਏ ਨੇ ਮੰਡੀ 'ਚ। ਭਾਜੀ, ਕਿਵੇਂ ਦੇਖਦੇ ਹੋ, ਕੌਣ ਜਿੱਤੇਗਾ ਫਿਰ ਐਤਕੀ, ਸ਼ੀਤਲ ਅੰਗੁਰਾਲ ਜਾਂ ਕੋਈ ਹੋਰ?
ਸ਼ੀਤਲ ਦਾ ਨਹੀਂ ਆਉਂਦਾ ਭਾਈ ਐਤਕੀ।
ਅੱਛਾ ਜੀ, ਹੋਰ ਕਿਹੜੀ ਪਾਰਟੀ ਆਊਗੀ ਫਿਰ ਐਤਕੀ?
ਐਤਕੀ ਭਾਈ ਕਾਂਗਰਸ ਦੇ ਚਾਂਸ ਹੈਗੇ ਆ, ਜਿੱਦਾਂ ਉਹਨਾਂ ਨੂੰ ਬਹੁਮਤ ਮਿਲੀ ਐਤਕੀ ਵੀ।
ਆਮ ਆਦਮੀ ਪਾਰਟੀ?
ਭਾਈ ਉਹਨਾਂ ਨੇ ਵੋਟ ਖਰਾਬ ਕਰ ਲਏ ਆਪਣੇ ਸਾਰੇ, ਚੱਕਰ ਆਇਆ ਵਾ ਹੁਣ, ਕਿਉਂਕਿ ਹੁਣ ਜਿਹੜਾ ਕੈਂਡੀਡੇਟ ਖੜਾ ਹੋਊਗਾ ਕਾਂਗਰਸ ਵੱਲੋਂ ਉਹਨੂੰ ਜ਼ਿਆਦਾ ਹੁਣ ਵੋਟਾਂ ਪੈਣੀਆਂ, ਤੇ ਮੇਨ ਚੱਕਰ ਹੈ ਵਾ ਭਾਈ।
ਸੋ ਤੁਸੀਂ ਦੇਖ ਸਕਦੇ ਹੋ ਲੋਕ ਕਹਿ ਰਹੇ ਨੇ, ਹੋਰ ਵੀ ਨੇ ਗੱਲਬਾਤ ਕਰ ਰਹੇ ਨੇ। ਭਾਜੀ, ਕੌਣ ਜਿੱਤ ਸਕਦਾ ਫਿਰ ਐਤਕੀ Jalandhar West ਤੋਂ?
ਪਤਾ ਨਹੀਂ ਭਾਜੀ, ਕਹਿ ਨਹੀਂ ਸਕਦੇ ਕੌਣ ਜਿੱਤ ਸਕਦਾ ਹੈ।
ਸ਼ੀਤਲ ਅੰਗੁਰਾਲ ਨੇ ਵਧੀਆ ਕੰਮ ਕੀਤੇ 2 ਸਾਲ, ਤੁਸੀਂ ਦੇਖਿਆ ਉਹਨੂੰ?
ਹਾਂਜੀ, ਕੰਮ ਤਾਂ ਵਧੀਆ ਕੀਤੇ ਹੈ, ਪਰ
ਹੁਣ ਬੀਜੇਪੀ ਚ ਨੇ।
ਬੀਜੇਪੀ ਚ ਨੇ, ਹਾਂਜੀ।
ਤੇ ਜਿੱਤ ਜਾਊ?
ਹਾਂ, ਹੋ ਸਕਦਾ, ਜਿੱਤ ਸਕਦਾ, ਕਿਸਮਤ।
ਸੋ ਹੋਰ ਵੀ ਆਪਾਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ, ਲੋਕ ਇੱਥੇ ਆਏ ਹੋਏ ਨੇ ਆਪਣੀ ਖਰੀਦਦਾਰੀ ਕਰਨ ਲਈ। ਸਤਿ ਸ਼੍ਰੀ ਅਕਾਲ ਅੰਕਲ ਜੀ। ਅੰਕਲ ਜੀ, ਕੌਣ ਜਿੱਤ ਸਕਦਾ ਫਿਰ ਐਤਕੀ, ਐਮਐਲਏ ਕੌਣ ਬਣੇਗਾ Jalandhar West ਦਾ?
ਦੇਖੋ ਜੀ, ਇਹਦਾ ਕੋਈ ਪਤਾ ਨਹੀਂ ਕਿਹੜਾ ਜਿੱਤ ਸਕਦਾ, ਕਿਹੜਾ ਨਹੀਂ ਜਿੱਤ ਸਕਦਾ।
ਨਹੀਂ, ਫਿਰ ਵੀ ਵੋਟ ਵੀ ਪਾਉਂਦੇ ਹੋ ਤੁਸੀਂ, ਕੋਈ ਤਾਂ
ਮੈਂ ਤਾਂ ਇਹਨਾਂ ਐਤਕੀ ਲੈ ਜਾਊਗਾ, ਸੀਤਲ ਹੀ ਲੈ ਜਾਊਗਾ।
ਸ਼ੀਤਲ, ਪਿਛਲੀ ਵਾਰੀ ਵੀ ਸ਼ੀਤਲ ਤੇ ਐਤਕੀ ਵੀ।
ਇਹ ਐਤਕੀ ਲੈ ਜਾਊਗਾ।
ਭਰਾਵਾ, ਸੀਤਲ ਨੂੰ ਪਾਵਾਂਗੇ, ਸੀਤਲ ਨੂੰ ਪਾਵਾਂਗੇ।
ਹਾਂਜੀ, ਚਲੋ, ਲੋਕ ਕਹਿ ਵੀ ਰਹੇ ਨੇ ਕਿ ਸ਼ੀਤਲ ਅੰਗੁਰਾਲ ਦੂਸਰੀ ਵਾਰ ਰਿਪੀਟ ਕਰ ਸਕਦੇ ਨੇ। ਸਤਿ ਸ਼੍ਰੀ ਅਕਾਲ ਜੀ, ਕੌਣ ਜਿੱਤ ਸਕਦਾ ਹੈ ਐਤਕੀ?
ਅਸੀਂ ਭਗਤ ਚਾਂਸ ਬਹੁਤ ਹੈ ਜੀ।
ਆਮ ਆਦਮੀ ਪਾਰਟੀ।
ਹਾਂਜੀ।
ਤੇ ਸ਼ੀਤਲ ਅੰਗੁਰਾਲ?
ਸੀਤਲ ਰਾਮ ਨੂੰ ਲੋਕਾਂ ਨੇ ਵੋਟਾਂ ਪਾਈਆਂ ਸੀ ਨਾ, ਇਹ ਦੂਜੇ ਪਾਸੇ ਚਲੇ ਗਏ, ਉਹਨਾਂ ਨਾਲ ਕੰਮ ਖਰਾਬ ਹੋ ਗਿਆ, ਨਹੀਂ ਤਾਂ ਵਨ ਸਾਈਡ ਹੀ ਜਿੱਤਣਾ ਸੀ ਇਹਨਾਂ ਨੇ।
ਤਾਂ ਮਤਲਬ ਆਮ ਆਦਮੀ ਪਾਰਟੀ ਦਾ ਹੋਲਡ ਹੈਗਾ ਇੱਥੇ, ਆਮ ਆਦਮੀ ਪਾਰਟੀ।
ਹਲੇ ਫੋਨ ਹੋਲਡ ਹੈਗਾ।
ਤੇ ਸ਼ੀਤਲ ਅੰਗੁਰਾਲ ਨੇ ਗਲਤੀ ਕਰ ਲਈ ਫਿਰ ਤੁਹਾਡੇ ਕਹਿਣ ਦਾ ਮਤਲਬ ਬੀਜੇਪੀ 'ਚ ਆ ਗਿਆ, ਗਲਤੀ ਕਰ ਲਈ।
ਇਹ ਗਲਤੀ ਕਰ ਲਈ, ਇਹ ਗਲਤੀ ਕਰ ਲਈ। 43 ਦਿਨਾਂ ਇਹਨਾਂ ਨੇ ਐਮਐਲਏ ਬਣਾਤਾ, ਸਭ ਕੁਛ ਬਣਾਤਾ ਇਹਨਾਂ ਨੂੰ।
ਹਾਂ,
ਇਹ ਪੱਟਾ ਮਾਰ ਕੇ ਤੇ ਉੱਪਰ ਕੰਮ ਖਰਾਬ ਹੋ ਗਿਆ।
ਠੀਕ ਆ। ਮੁੱਦੇ ਕਿਹੜੇ ਕਿਹੜੇ ਤੁਸੀਂ ਦੇਖਦੇ ਹੋ ਆਪਣੇ ਵੈਸਟ ਏਰੀਏ ਦੇ?
ਮੁੱਦੇ ਮਹਾਰਾਜ ਮਹਿੰਗਾਈ ਤਾਂ ਹੈਗੀ ਹੈਗੀ ਆ ਤੇ ਨੌਕਰੀ ਹੈ ਨਹੀਂ ਲੋਕਾਂ ਨੂੰ। ਬਸ ਮਹਿੰਗਾਈ, ਨੌਕਰੀ, ਇਹ ਚੀਜ਼ਾਂ ਜ਼ਿਆਦੀਆਂ ਹੈਗੀਆਂ, ਹੋਰ ਕੁਛ ਨਹੀਂ ਹੈਗਾ।
ਇਲਾਕੇ ਦੀ ਡਿਵੈਲਪਮੈਂਟ ਵਗੈਰਾ?
ਡਿਵੈਲਪਮੈਂਟ ਮਹਾਰਾਜ ਏਦਾਂ ਹੀ ਚੱਲੀ ਜਾ ਰਹੀ ਹੈ, ਜਿੱਦਾਂ ਚੱਲਦੀ ਉੱਦਾਂ ਚੱਲ ਰਹੀ ਹੈ।
ਸੋ ਅੰਕਲ ਜੀ, ਕੀ ਕਹਿਣਾ ਚਾਹੋਗੇ, ਕੌਣ ਜਿੱਤੇਗਾ ਐਤਕੀ ਫਿਰ?
ਹਾਂਜੀ।
ਜਿੱਤੇ ਐਮਐਲਏ ਕੌਣ ਬਣੇਗਾ ਜਲੰਧਰ ਵੈਸਟ ਦਾ, ਸ਼ੀਤਲ ਅੰਗੁਰਾਲ ਜਾਂ ਕੋਈ ਹੋਰ?
ਅੰਗੁਰਾਲ ਹੀ ਜਿੱਤੇਗਾ।
ਜਿੱਤੇਗਾ ਐਤਕੀ ਫਿਰ ਜਾਂ ਕੋਈ ਆਮ ਆਦਮੀ ਪਾਰਟੀ?
ਆਮ ਆਦਮੀ ਪਾਰਟੀ ਦਾ ਚਾਂਸ ਹੈ।
ਮਹਿੰਦਰ ਭਗਤ।
ਹਾਂਜੀ, ਮਹਿੰਦਰ ਭਗਤ।
ਤੇ ਕਾਂਗਰਸ?
ਕਾਂਗਰਸ ਦਾ ਨਹੀਂ ਹੈ।
ਕਾਂਗਰਸ ਦਾ ਨਹੀਂ। ਤੇ ਮੁੱਦੇ ਕਿਹੜੇ ਕਿਹੜੇ ਦੇਖ ਰਹੇ ਹੋ ਆਪਣੇ ਇਲਾਕੇ ਦੇ, ਕੀ ਮੁੱਦੇ ਨੇ?
ਮੁੱਦੇ ਇਹੀ ਹੈ, ਆਪਣੇ ਜਲੰਧਰ ਦਾ ਵਿਕਾਸ ਹੋਣਾ ਚਾਹੀਦਾ। ਜਲੰਧਰ ਦੇ ਵਿਕਾਸ ਵਾਸਤੇ ਜਾਣੀ ਕਿ ਕੰਮ ਹੋਣਾ ਚਾਹੀਦਾ, ਲੋਕਾਂ ਦੀਆਂ ਸਮੱਸਿਆ ਜਿਹੜੀਆਂ ਉਹ ਹੱਲ ਹੋਣੀਆਂ ਚਾਹੀਦੀਆਂ ਨੇ।
ਜੀ।
ਕਈਆਂ ਲੋਕਾਂ ਨੂੰ ਅੱਜ ਤੱਕ ਪਾਣੀ ਨਹੀਂ ਮਿਲ ਰਿਹਾ, ਇੰਨੀ ਗਰਮੀ ਦੇ ਵਿੱਚ ਲੋਕ ਵਿਚਾਰੇ ਪਾਣੀ ਤੋਂ ਪਿਆਸੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਵੱਲ ਖਾਸ ਧਿਆਨ ਦੇਣਾ ਚਾਹੀਦਾ, ਜਿਹੜੇ ਆਮ ਪਬਲਿਕ ਦੀ ਚੀਜ਼ਾਂ ਵਰਤੋਂ ਵਿੱਚ ਆਉਂਦੀਆਂ ਨੇ।
ਕਹਿੰਦੇ ਵੈਸਟ ਇਲਾਕੇ 'ਚ ਨਸ਼ਿਆਂ ਦਾ ਬੜਾ ਕਾਰੋਬਾਰ, ਕੁਝ ਹੈ ਇਦਾਂ ਦੀ ਗੱਲ?
ਨਸ਼ੇ ਨੁਸ਼ੇ ਤੇ ਇਹਨਾਂ ਤੇ ਕੋਈ ਠੱਲ ਨਹੀਂ ਅਜੇ ਤੱਕ ਪਈ, ਨਸ਼ੇ ਤੇ ਬਥੇਰੇ ਚੱਲਦੇ ਨੇ, ਪਰ ਚਲੋ ਇਹ ਸਰਕਾਰਾਂ ਨੂੰ ਚਾਹੀਦਾ ਵੀ ਦੇਖਭਾਲ ਕਰਨੀ ਚਾਹੀਦੀ ਹੈ ਹਰ ਕੋਈ।
ਧੰਨਵਾਦ ਜੀ। ਸੋ ਆਮ ਲੋਕ ਇੱਥੇ ਕਹਿ ਸਕਦੇ ਆ ਕਿ ਆਪਾਂ ਇੱਕ ਮੰਡੀ ਲੱਗੀ ਹੋਈ ਹੈ ਤੇ ਮੰਡੀ ਦੇ ਵਿੱਚ ਲੋਕ ਆ ਰਹੇ ਨੇ ਵੈਸਟ ਏਰੀਏ ਦੇ, ਤੇ ਉਹਨਾਂ ਨਾਲ ਅਸੀਂ ਰੂਬਰੂ ਹੋ ਰਹੇ ਹਾਂ, ਗੱਲਬਾਤ ਤੇ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਨਬਜ਼ ਕੀ ਕਹਿ ਰਹੀ ਹੈ, ਕਿ ਕਿਹਨੂੰ ਜਿਤਾਉਣਾ ਚਾਹੁੰਦੇ ਨੇ ਲੋਕ ਤੇ ਕਿਹਨੂੰ ਨਹੀਂ। ਹੋਰ ਵੀ ਇੱਥੇ ਲੋਕ ਮੌਜੂਦ ਨੇ, ਗੱਲਬਾਤ ਕਰਦੇ ਨੇ। ਨਹੀਂ ਪਤਾ ਨਹੀਂ।
ਭਾਈ, ਜਿੱਤੇ ਕੋਈ ਕੰਮ ਹੀ ਨਹੀਂ ਹੈ ਇੱਥੇ ਮਹਾਰਾਜ। ਰੋਡ ਤੇ ਪਾਣੀ अब पता नहीं, बताया नहीं जा सकता।
ਸ਼ੀਤਲ ਅੰਗੁਰਾਲ। ਹਾਂ,
बंदे को बताया नहीं जा सकता ਕਿਹੜੇ ਜਿੱਤੂਗਾ, नहीं ਜਿੱਤੂਗਾ।
ਕੌਣ ਜਿੱਤੂਗਾ ਫਿਰ?
भाई, बताया नहीं जा सकता।
ਤੁਸੀਂ ਕਿੱਦਾਂ ਦੇਖ ਰਹੇ ਹੋ, ਕੌਣ ਜਿੱਤੇਗਾ ਫਿਰ?
ਦੇਖੀਏ। बताया नहीं जा सकता ਭਾਜੀ ਕਿਹੜਾ ਜਿੱਤੂਗਾ।
ਸੋ ਲੋਕ ਇੱਥੇ ਗੱਲਬਾਤ ਕਰ ਵੀ ਰਹੇ ਨੇ ਤੇ ਕੁਝ ਆਪਣੇ ਆਪਣੇ ਜਿਹੜਾ ਉਹਨਾਂ ਦਾ ਪਸੰਦੀਦਾ ਹੈ ਉਹਨਾਂ ਦੀ ਗੱਲਬਾਤ ਕਰ ਰਹੇ ਆ ਕਿ ਸ਼ਾਇਦ ਕਾਂਗਰਸ ਆ ਜਾਵੇ ਜਾਂ ਫਿਰ ਸ਼ੀਤਲ ਅੰਗੁਰਾਲ ਨੇ ਦੁਬਾਰਾ ਤੋਂ ਜੋ ਕਹਿ ਸਕਦੇ ਦੁਬਾਰਾ ਤੋਂ ਜਿੱਤ ਸਕਦੇ ਨੇ। ਸੋ ਤੁਸੀਂ ਲਗਾਤਾਰ ਅਸੀਂ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ ਤਾਂ ਕਿ ਅਸੀਂ ਜਾਣ ਸਕੀਏ ਕਿ ਆਮ ਲੋਕਾਂ ਦੇ ਮੁੱਦੇ ਕੀ ਨੇ ਤੇ ਆਮ ਲੋਕ ਚਾਹੁੰਦੇ ਨੇ ਕਿਹਦੀ ਸਰਕਾਰ ਹੋਵੇ ਤੇ ਕਿਹਦਾ ਐਮਐਲਏ ਹੋਵੇ। ਤੇ ਤੁਸੀਂ ਦੇਖਦੇ ਰਹੋ Punjab Tak.